ਕਈਆਂ ਦਾ ਕੰਮ ਹੀ ਇਹ ਹੈ ਟੜਕੀ ਉੱਠ ਕੇ ਮੈਨੂੰ ਗਾਲ੍ਹਾਂ ਦੇਣ ਲੱਗ ਜਾਂਦੇ ਨੇ ਮੈਂ ਪਤਾ ਨਹੀਂ ਕੀ ਮਾੜਾ ਕਰਤਾ ਮੈਂ ਤਾਂ ਪੜਦਾ ਟੜਕੀ ਉੱਠ ਕੇ ਚੱਲੋ ਜੀ ਮੈਨੂੰ ਗਾਲ੍ਹਾਂ ਅੱਛਾ ਚੱਲੋ ਦੇ ਦਿਦੋ ਦੇਖ ਜੋ ਕੀ ਫਰਕ ਪੈਂਦਾ ਦੂ ਕਲੀਚੇ ਸਿਰ ਦੇ ਤਾ ਫਿਰ ਮੋਲਿਆਂ ਦਾ ਕੀ ਡਰ ਠੀਕ ਹੈ ਨਾ ਜਿੰਨੇ ਚਿਰ ਪਬਲਿਕ ਜਿੰਨੇ ਚਿਰ ਲੋਕ ਜਿੰਨੇ ਚਿਰ ਪੰਜਾਬੀ ਮੇਰੇ ਨਾਲ ਨੇ ਮੈਨੂੰ ਕੋਈ ਇਹਦੇ ਨਾਲ ਪਰਖ ਨਹੀਂ ਬੰਦਾ ਜੋ ਮਰਜ਼ੀ ਕਹੀਓ ਇਹ ਤਾਂ ਹੀ ਏ ਕੱਢਦੇ ਆ ਗਾਲਾਂ ਜਾਂ ਮੈਨੂੰ ਮਾੜਾ ਚੰਗਾ ਬੋਲਦੇ ਆ ਵੀ ਜਿਹੜੀਆਂ ਕੁਰਸੀਆਂ ਇਹਨਾਂ ਦੇ ਤੀਆਂ ਪੁੱਤਾਂ ਕੋਲੇ ਹੋਣੇ ਚਾਹੀਦੀਆਂ ਸੀ ਉਹ ਸਾਡੇ ਕੋਲੇ ਆ ਗਿਆ ਬਸ ਆ ਹੀ ਫਰਕ ਹੈ ਬਸ ਇਹਨਾਂ ਨੂੰ ਬੇ ਕਿਉਂ ਬੈਗੇ ਯਾਰ ਇਹ ਇਹ ਤਾਂ ਸਾਡੇ ਤੀਆਂ ਪੁੱਤਾਂ ਵਾਸਤੇ ਰਜਰਬ ਰੱਖੀਆਂ ਹੋਈਆਂ ਸੀ ਗਾਹਾਂ ਪੁੱਤ ਪਤੀ ਜੇ ਸਾਲੇ ਜੀਜੇ ਪਾਹ ਦੀ ਗੋਹ ਚੱਲੀ ਜਾਂਦਾ ਕੰਮ ਅਪ ਤਾਂ ਹੱਥ ਖੜੇ ਕਰਤੇ ਸੀਗੇ ਪਬਲਿਕ ਦੇ ਤਾਂ ਵੀ ਇਹੀ ਆਇਆ ਕਰਨਗੇ ਬਸ ਵੀ ਹੋਂ ਕਰੀਏ ਕੀ ਇਹ ਹੀ ਆਉਂਦੇ ਹੁੰਦੇ ਨੇ ਇਹੀ ਆਇਆ ਕਰਨਗੇ ਚਲੋ ਪ੍ਰਮਾਤਮਾ ਨੇ ਮੇਰੇ ਵਰਗੇ ਨੂੰ ਸਮੱਤ ਬਖਸ਼ਤੀ ਕਰ ਚਲੋ ਯਾਰ ਕੁਝ ਬਸ ਮੈਂ ਵੀ ਉਹ ਕਰੀਏ ਛੱਡ ਕੇ ਆਇਆ ਜੀ ਮੈਂ ਪੈਸੇ ਕਮਾਉਣੇ ਹੁੰਦੇ ਮੈਂ ਉਧਰ ਬਥੇਰੇ ਕਮਾਈ ਜਾਂਦਾ ਸੀ ਮੈਨੂੰ ਕੀ ਲੋੜ ਸੀ ਨਾਲੇ ਨਾਲੇ ਮੈਨੂੰ ਇਹ ਇਹੀ ਪੈਸੇ ਦਿੰਦੇ ਸੀ ਇਹੀ ਤਾੜੀਆਂ ਮਾਰਦੇ ਸੀ ਤੇ ਨਾਲੇ ਵੱਲੇ ਵੱਲੇ ਉਹੀ ਚੈਨਲ ਜਦੋਂ ਮੈਂ ਆਉਂਦਾ ਸੀ ਉਹੀ ਚੀਤੀ ਵੀ ਚੈਨਲ ਕਹਿੰਦਾ ਹੁੰਦਾ ਸੀ ਭਗਵੰਤ ਮਾਨ ਪੰਜਾਬ ਦੀ ਸ਼ਾਨ ਹੁਣ ਉਹੀ ਚੈਨਲ ਕਹਿੰਦਾ ਇਹ ਬੰਦਾ ਹੀ ਬਹੁਤ ਮਾੜਾ ਹੈ ਬਹੁਤ ਬੰਦਾ ਮਾੜਾ ਹੈ ਕੁਕਮਿਲਦੋ ਇਹਨਾਂ ਦੇ ਕੁਰਸੀਆਂ ਨੂੰ ਖਤਰਾ ਨਹੀਂ ਸੀ ਨਾ ਸਮਝ ਗਾਉਂਗੇ ਕਿਹੜਾ ਚੈਨਲ ਹੈ ਹੋਊ ਤੇ ਕੜਵੀ ਹੋਣੇ ਉਹ ਦਿਖਾਉਣੇ ਨਹੀਂ ਇਹ ਨਹੀਂ ਦਿਖਾਉਂਦੇ ਇਹ ਕੱਟ ਦੇਣਗੇ ਇਹ ਕੱਟ ਦੋ ਇਹ ਕੱਟ ਦੋ ਜੇ ਥੋੜਾ ਜਿਆਦਾ ਸੱਚਾ ਕੱਟ ਦੋ ਇੱਕ ਗੱਲ ਤੋਂ ਤੱਕ ਟੁਕੜ ਟੁਕੜ ਮੈਨੂੰ ਬਹੁਤ ਦੁੱਖ ਹੋਇਆ ਹਰ ਰੋਜ਼ ਮੈਂ ਕੁਝ ਨਾ ਕੁਝ ਨਵਾਂ ਦੇਖਦਾ ਰਹਿਣਾ ਲੀਡਰ ਆਪਣੇ ਕੋਲੇ ਆਉਂਦੇ ਨੇ ਪਿੰਡਾਂ 'ਚ ਤੂੰ ਮੇਰੇ ਹੈਂ ਭਾਈ ਤੇ ਉਹ ਕਹਿੰਦਾ ਹਾਂ ਜੀ ਬਗਰਦੇਵ ਦੇ ਨਾਲ ਆਪਣੀ ਲੱਗਦੀ ਐ ਬ ਕੋਈ ਨਹੀਂ ਕਰਦੇ ਤਾਂ ਤੂੰ ਆ ਸਰਕਾਰ ਆ ਲੈਣੇ ਪਰਚਾ ਪਾਵਾਂਗੇ ਗੁਰਦੇਵ ਤੇ ਚਲੋ ਜੀ ਉਹ ਲੜਾ ਤੇ ਆਪਸ ਇੱਕ ਦੂਜੇ ਦੇ ਭੋਗਤੇ ਨਹੀਂ ਜਾਂਦੇ ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ ਤੇ ਫਲਾਨਿਆਂ ਦੀ ਦੂਜੀ ਪਾਰਟੀ ਦਾ ਹੈ ਆਪਦੇ ਵਹਾਂ ਤੇ ਕੋਈ ਹੈਗਾ ਕੋਈ ਰਹਿ ਗਿਆ ਸੀ ਕੱਲ ਮੈਂ ਆਇਆ ਨਹੀਂ ਸੀ ਬਸ ਉੱਥੇ ਮੈਨੂੰ ਬੁਲਾਉਂਦੇ ਨਹੀਂ ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਆਇਆ ਇਹ ਚ ਮੁਬਾਰਕਾ ਹੋਣ ਤੁਹਾਨੂੰ ਤੁਹਾਡੇ ਖੁਆ ਕਰੇ ਖੁਸ਼ੀ ਦਾ ਮੌਕਾ ਹੈ ਪਰ ਘਟੋ ਘਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ ਹੈ ਕੋਈ ਲੈ ਲਾਂ ਕਿ ਨੂੰ ਮੈਨਾਂ ਹੀ ਸਮਝਿਓ ਲੋਕਾਂ ਨੂੰ ਚਿੜੀਆਂ ਕੀੜੇ ਮਕੌੜੇ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਮੈਂ ਕਿਸੇ ਦੇ ਕੋਈ ਨਿੱਜੀ फंक्शन से मैं कोई तराज नहीं करता करो पर घटो घट ये तो देख लो कि तो दे लड़ा के आए हो आप समझना चाहिए कि आप मरे बिना कोई सुरगा नहीं चाहता जी रोए बिना तो मां भी नहीं दुद्ध पिंदी जी अपा न सरकारा आप दे वर्गे लोग लेके आओ ਆਪਦੇ ਹੱਥ 'ਚ ਨਿਜਾਮ ਆਪਦੇ ਹੱਥ 'ਚ ਸਿਸਟਮ ਲਾਓ ਸਿਸਟਮ ਉਹਨਾਂ ਨੂੰ ਫੜਾ ਕੇ ਮੁੜ ਕੇ ਉਮੀਦ ਕਰਦੇ ਹਾਂ ਹੁਣ ਸਾਡੇ ਤੇ ਰਹਿਮ ਕਰਨਗੇ ਜੇ ਉਹ ਹਈ ਨਹੀਂ ਰਹਿਮ ਉਹਨਾਂ ਦੇ ਆ ਕਿੰਨੇ ਵਿਆਹ ਹੋਏ ਨੇ ਪਿਛਲੇ ਕਈ ਦਿਨਾਂ 'ਚ ਕੋਈ ਨਹੀਂ ਹੋਣਾ ਇਹੋ ਜਿਹਾ ਵੀ ਆਪਾਂ ਨੂੰ ਤਾਂ ਐ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ 'ਚ ਮਿਲ ਗਏ ਇਹ ਤਾਂ ਜੁੰਡਮ ਜੁੰਡੀ ਹੋਣਗੇ ਵੀ ਇਹ ਤਾਂ ਇੱਕ ਦੂਜੇ ਦੇ ਥੱਪੜੋ ਥੱਪੜੀ ਹੋਣਗੇ ਪਰ ਨਾ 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 ਬੜਾ ਸੋਹਣ ਸੋਹਣਾ ਕੱਪੜੇ ਪਾਗਾ ਆ ਜੋ ਪੀ ਤੂੰ ਕਿੰਨੇ ਅਗ ਨੂੰ ਬੁੱਧੂ ਬਣਾਇਆ ਮੈਂ ਇੰਨਾਂ ਨੂੰ ਮੈਂ ਇੰਨੇ ਸਾਲ ਮੈਂ ਵੀ ਬਣਾਇਆ ਬਈ ਵਾ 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 ਹੱਦ ਆ ਯਾਰ ਦੇਖਿਆ ਸੀ ਨਾ ਮੈਂ ਜੁੜਦਾ ਨਹੀਂ ਬੋਲਦਾ ਨਾ ਤੁਹਾਨੂੰ ਕਿਵੇਂ ਲੱਗਿਆ ਸੀ ਨਾ ਤੁਹਾਨੂੰ ਇਹ ਦੱਸੋ ਵੀ ਕਮਾਲ ਆਪਾਂ ਆਪਣੇ ਫੁੱਫੜ ਲੜਿਆ ਹੋਵੇ ਨਾ ਆਪਾਂ ਬੁਲਾਉਂਦੇ ਨੇ ਉਹਨੂੰ ਬੈਜ ਵੀ ਨਹੀਂ ਯਾਰ ਪਰ ਬਾਕੀ ਗੁੱਸੇ ਹੋ ਜਾਣਗੇ ਯਾਰ ਛੱਡ ਪਰੇ ਫਿਰ ਕਹਿੰਦੇ ਨਹੀਂ ਤਰਾਇ ਨਹੀਂ ਤੇ ਤੂੰ ਉੱਪਰ ਉੱਠ ਕੇ ਆ ਕੰਮ ਤੇ ਸਾਨੂੰ ਥੱਲੇ ਲਈ ਲਈ ਫਿਰ ਤੇ ਸਾਨੂੰ ਬਿਠਾ ਨੋ ਤਾਂ ਫਿਰ ਐਨਾ ਗੱਲਾਂ ਕਰਕੇ ਮੈਨੂੰ ਲੱਗਦੇ ਨੇ ਬਾਈ ਇਹ ਤਾਂ ਬੋੜਾ ਸੱਚ ਬੋਲਦਾ ਯਾਰ ਮੈਂ ਬੋਲੂਗਾ ਮੈਂ ਤਾਂ ਮੈਨੂੰ ਬੋਲੂ ਸويس ਕਰਕੇ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਭਰਤਾ ਤੇ ਭੁਖੜਤਾਲਾਂ ਤੇ ਬੈਠੀ ਹੋਵੇ ਜਨਤਾ ਧਰਨਿਆਂ ਤੇ ਬੈਠੀ ਹੋਵੇ ਤੇ ਇਹਨਾਂ ਦੇ ਗੁਰਚਰਲੇ ਉਡਾਈ ਜਾਂਦੇ ਹੋਣ ਇਹਨਾਂ ਦੀ ਵੀਡੀਓ ਇਹੋ ਜਿਹੀ ਆਉਂਦੀ ਆਉਣ ਫਿਰ ਲੋਕਾਂ ਨੂੰ ਦੁੱਖ ਹੁੰਦਾ ਮਹਾਤਮਾ ਗਾਂਧੀ ਜੀ ਉਹਨਾਂ ਕੋਲੇ ਕੁਰਤੀਆਂ ਦੀ ਕਮੀ ਨਹੀਂ ਸੀ ਬਿਰੋ ਕੋਈ ਕੁਰਤੇ ਨਹੀਂ ਹੈਗੇ ਸੀ ਟਾਟਾਜ਼ ਬਿਰਲਾ ਜੋ ਉਸ ਵੇਲੇ ਬਹੁਤ ਫੰਡਿੰਗ ਕਰਦੇ ਸੀਗੇ ਆਜ਼ਾਦੀ ਦੇ ਸੰਘਰਸ਼ ਚ ਪਰ ਮਹਾਤਮਾ ਗਾਂਧੀ ਨੂੰ ਪਤਾ ਸੀ ਨਾ ਹੀ ਕਿ 80% ਦੇਸ਼ ਵਾਸੀਆਂ ਦੇ ਪੰਨ ਤੇ ਕਪੜਾ ਹੈ ਨਹੀਂ ਤਾਂ ਉਹਨਾਂ ਨੇ ਆਪਣਾ ਕੁੜਤਾ ਉਤਾਰ ਦਿੱਤਾ ਸੀ। ਕਿ ਇਹ ਸਿੰਬੋਲਿਕ ਮੈਸੇਜ ਦਿੱਤਾ ਵੀ ਅਸੀਂ ਵੀ ਤੁਹਾਡੇ ਵਰਗੇ ਕੋਈ ਗੱਲ ਨਹੀਂ। ਸੁੱਕਾ ਟੁਕੜੇ ਜੇ ਤੁਸੀਂ ਲੋਕਾਂ ਦਾ ਦੁੱਖ ਹਸਾਰ ਨਹੀਂ ਸਕਦੇ ਉਹਨਾਂ ਦੁੱਖ ਦੁੱਖ ਵਰਗਾ ਮੂੰਹ ਤਾਂ ਬਣਾ ਲਓ। ਵੀ ਹਾਂ ਯਾਰ ਤੁਹਾਡੇ ਨਾਲ ਜੇ ਖੁਸ਼ੀ ਨਹੀਂ ਦੇ ਸਕਦੇ ਘਟੂ ਘਟ ਤੰਗ ਤਾਂ ਨਾ ਕਰੋ। ਸੋ ਇਸ ਕਰਕੇ